ਚਲੋ ਜੀ ਖੋਲੋ। ਲਓ ਜੀ ਦੋਸਤੋ, ਖੋਲੋ, ਦੇਖਦੇ ਆ ਕੀ ਹੋ। ਓਏ ਚਾਕੂ ਨਾ ਸੀ ਹੱਥ 'ਚ ਖਾ ਲਿਓ ਯਾਰ, ਹੌਲੀ ਹੌਲੀ ਪਰਾਂ ਹੋ ਜਾਓ ਨਾਲੇ। ਓ ਯਾਰ ਸਾਡੇ ਬੰਦੇ ਨਾ ਉਹ ਨੇ ਹੜਕਾਏ, ਕੀ ਕਹਿੰਦੇ ਨੇ ਉਹਨੂੰ, ਹੈਂਗਰੀ, ਹੈਂਗਰੀ ਕਹਿੰਦੇ ਨੇ ਉਹਨੂੰ।
इतने भी नहीं है। एंग्री।
ਲਓ ਜੀ ਦੋਸਤੋ,
डब्बा तो
ਦੋਸਤੋ ਲਓ ਜੀ ਮਿੱਤਰੋ, ranapunjabivlog ਤੁਹਾਡਾ ਸਵਾਗਤ ਹੈ। ਲਓ ਜੀ ਮਿੱਤਰੋ, ਆਪਾਂ ਬਲੌਗ ਤਿਆਰ ਹੋ ਰਿਹਾ ਤੇ ਆਪਾਂ ਦੇਖੋ ਕਿੱਡਾ ਸਾਰਾ ਗਿਫਟ ਆਇਆ ਆਪਾਂ ਨੂੰ, ਆਪਣੇ ਯਾਰ ਮਿੱਤਰ ਨੇ ਕਰਿਆ। ਦੇਖੋ ਵਿਸ਼ਾਲ ਸ਼ਰਮਾ ਨੇ ਕਰਿਆ ਆਪਾਂ ਨੂੰ ਗਿਫਟ। ਤੇ ਲਓ ਜੀ ਚੱਲਦੇ ਹਾਂ ਆਪਾਂ, ਦੇਖਦੇ ਹਾਂ ਘਰੇ ਖੋਲ ਕੇ। ਹੈਲੋ ਨੈਂਸੀ ਸੋਨੀ, ਲੈ ਦਰਵਾਜ਼ਾ ਖੋਲੋ, ਦਰਵਾਜ਼ਾ ਫਟਾਫਟ। ਦੇਖੋ ਗਿਫਟ ਲੈ ਕੇ ਆਇਆ, ਦੇਖੋ ਜੀ ਮੈਂ ਖੋਲ ਦੇ, ਖੋਲ ਦੇ। ਆ ਦੇਖੋ ਇਹ ਗਿਫਟ ਹੈ, ਗਿਫਟ ਹੈ। ਲਓ ਫੜੋ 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 ਫੜੋ।
ओ इतना बड़ा गिफ्ट लेके आए हो।
ਕੀ ਕਰ ਰਹੇ ਤੁਸੀਂ? ਆ ਮੂੰਹ ਜਿਹਾ ਲਵੇ, ਆ ਮੂੰਹ ਲਵੇੜਿਆ ਇਹ ਸੈਂਡਵਿਚ।
हम तो खा रहे थे, सैंडविच।
ਲਓ ਜੀ ਦੋਸਤੋ, ਚਲੋ ਜੀ ਗਿਫਟ ਆਇਆ ਏ। ਆਹ ਦੇਖੋ ਜੀ ਰਵੀਤਾ ਰਾਣੀ ਵੀ ਲੱਗੀ ਪਈ ਆ, ਦੇਖੋ ਜੀ ਖਾਣ। ਮੈਨੂੰ ਵੀ ਖਵਾ ਦਿਓ ਬਾਈ, ਦੇਖਾਂ।
क्या आया? क्या है वीर जी?
ਓਏ ਹੋਏ ਹੋਏ,
कैसा है पापा, कैसा है?
मेरा सैंडविच, मेरा सैंडविच।
ਆਹਾ।
मैंने बनाया है मैगी।
ਲਓ ਜੀ ਦੋਸਤੋ, ਲਓ ਜੀ ਗਿਫਟ ਆਇਆ ਏ।
इतना बड़ा गिफ्ट आया मम्मा।
ਦੇਖੋ ਜੀ ਬਹੁਤ ਵੱਡਾ ਗਿਫਟ ਆਇਆ ਏ।
मेरे लिए आया है।
कहाँ से?
ਲਓ ਜੀ ਖੋਲੋ, ਲਾਈਟਾਂ ਬਾਲੋ ਫਟਾਫਟ।
Light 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 light
light ਆ, ਇਹ ਲਾਈਟ ਆ, ਉਹ ਲਾਈਟ ਆ। ਲਓ ਜੀ ਦੋਸਤੋ, ਚਲੋ ਜੀ ਖੋਲੋ।
इतना बड़ा गिफ्ट
ਪਤਾ ਨਹੀਂ ਕੀ ਆਇਆ, ਗਿਫਟ ਜ਼ਰੂਰ ਆਇਆ ਏ। ਪਰ ਉਹ
है।
मेरी labubu doll आई।
ਮਿਆਂਕਣ ਵਾਲੇ ਨੂੰ ਵੀ ਦੇਖ ਲਓ ਬਾਈ, ਸਾਡੇ ਨੂੰ ਮਿਆਂਕਣ ਵਾਲੇ ਨੂੰ, ਉਹ ਮਿਆਂਕਣ ਵਾਲੇ ਨੂੰ ਦੇਖ ਲਓ ਬਾਈ, ਮਿਆਂਕਣ ਵਾਲੇ ਨੂੰ। ਓਹੋ ਲਓ ਜੀ ਗਿਫਟ ਆਇਆ 15 ਅਗਸਤ।
15 अगस्त का गिफ्ट आया।
ਆਹ ਦੇਖੋ ਜੀ ਸਜਾਇਆ ਪਿਆ ਹੈ। ਦੇਖੋ ਜੀ ਦੋਸਤੋ, ਠਾਕੁਰ ਦਾ ਝੂਲਾ ਵੀ, ਠਾਕੁਰ ਜੀ। ਕੱਲ੍ਹ ਨੂੰ ਜਨਮਾਸ਼ਟਮੀ ਹੈ ਤਾਂ ਕਰਕੇ ਹੈਂ ਤੈਂ ਸਜਾਇਆ ਹੈ।
मैंने सजाया।
ਲਓ ਗਿਫਟ ਤਾਂ ਖੋਲੋ, ਹੋਰ ਖੋਲੋ।
खोले।
ਦੇਖੋ ਦੇਖੋ ਰਾਣਾ ਫੈਮਿਲੀ ਦੇ ਨਾਂ ਤੇ ਆਇਆ, ਲਿਖਿਆ ਪਿਆ ਉਹ ਦੇਖੋ, ਫਰੋਮ ਰਾਣਾ ਫੈਮਿਲੀ ਦੋਸਤੋ। ਤੇ ਚਲੋ ਜੀ ਖੋਲੋ ਖੋਲੋ ਖੋਲੋ
फिर से खाना।
मैं आराम से कर रही थी।
ਖੋਲੋ। ਲਓ ਜੀ ਦੇਖੋ ਜੀ, ਖੋਲ ਕੇ ਦੇਖਦੇ ਹਾਂ ਕੀ ਆਇਆ ਇਹ। ਦੇਖੋ ਜੀ ਦੋਸਤੋ, ਪਹਿਲਾਂ ਵੀ ਇੱਕ ਗਿਫਟ ਆਇਆ, ਹੁਣ ਦੂਜਾ ਗਿਫਟ ਆਇਆ ਸਾਡਾ, ਹੁਣ ਤੱਕ ਦਾ ਦੂਜਾ ਗਿਫਟ ਹੈ ਨਾ। ਹੈਂ ਮੂੰਹ ਚੱਲ ਨਹੀਂ ਰਿਹਾ ਕਹਿੰਦੀ ਹੁਣ। ਲਓ ਜੀ ਦੋਸਤੋ, ਚਲੋ ਜੀ ਖੋਲੋ ਖੋਲੋ ਖੋਲੋ।
ऐसे नहीं फाड़ रहे हो? आराम से।
ਐਕਸਾਈਟਮੈਂਟ ਕਹਿੰਦੇ ਨੇ ਜਿਹਨੂੰ, ਉਹ ਹੋ ਰਿਹਾ ਏ। ਦੇਖੋ ਦੋਸਤੋ, ਚਲੋ ਜੀ।
मैं फाड़ रही।
ਓਏ ਹੋਏ ਹੋਏ ਹੋਏ, ਲਓ ਜੀ ਮਿੱਤਰੋ, ਲੱਗੇ ਪਏ ਨੇ ਗਿਫਟ ਨੂੰ
फाड़ गया इन्होंने तो।
वो टेप ही ऐसी है।
ਅਨਬਾਕਸਿੰਗ, ਅਨਬਾਕਸਿੰਗ ਕਰਨ ਲੱਗੇ ਪਏ ਨੇ। ਦੇਖ ਲਓ ਜਿਵੇਂ ਕੀ, ਪਹਿਲਾਂ ਦੱਸੋ ਕੀ ਹੋ ਸਕਦਾ ਏ, ਇਹ ਪਤਾ ਤਾਂ ਲੱਗੇ, ਦੱਸੋ ਕੀ ਹੋ ਸਕਦਾ।
गिफ्ट होगा हमारे लिए, सैंडल सुंडल, कपड़े कुपड़े।
हाँ।
सही बात है।
ਕੀ?
कपड़े वगैरह हो सकते हैं कुछ।
ਕੀ ਹੋ ਸਕਦਾ?
खाने का।
ਓਏ, ਖਾਣ ਦੀ ਸੁਪਨੇ ਖਾਣ ਵਾਲਿਆਂ ਨੂੰ ਕੀ ਹੋ ਸਕਦਾ ਨੈਂਸੀ?
labubu doll.
ਲਓ ਜੀ ਦੋਸਤੋ, ਇਹਨੂੰ ਤਾਂ ਲਬੂ ਡੋਲ ਆਂਦੇ। ਚਾਹੇ ਖਾਣ ਦਾ ਮੈਂ ਸਮਾਨ ਵੀ ਲਿਆਵਾਂ, ਲਿਫਾਫੇ 'ਚ ਵੀ ਲਿਆਵਾਂ ਕੁਛ ਜਾਂ ਜੇਬ 'ਚ ਲਿਆਵਾਂ, ਤਾਂ ਵੀ ਪੁੱਛੂੰਗਾ ਨੈਂਸੀ ਨੂੰ ਕੀ ਆ, ਕਹੂਗੀ ਕੀ ਕਿਹਾ ਸੀ? ਲੱਭੂ ਡੋਲ, ਲਗੂ ਡੋਲ, ਲਬੂਬੂ ਡੋਲ ਹੁੰਦੀ ਆ।
labubu doll.
हाँ जी।
ਲਓ ਜੀ ਦੋਸਤੋ, ਇਹ ਹਰ ਵੀਡੀਓ 'ਚ ਹਰ ਉਹਦੇ 'ਚ ਕਰਦੀ ਆ ਇਹ। ਪਰ ਆਹ ਦੱਸੋ ਤਾਂ ਸਹੀ 100% ਕੀ ਆ, ਦੱਸੋ।
हो सके जन्माष्टमी कल के।
हाँ, कल की जन्माष्टमी है।
ठाकुर जी के लिए भी गिफ्ट हो सकता है।
सही बात है।
ਲਓ ਜੀ ਦੋਸਤੋ, ਚਲੋ ਜੀ ਖੋਲ ਕੇ ਪਤਾ ਲੱਗੂ, ਆਪਾਂ ਨੂੰ ਵੀ ਨਹੀਂ ਪਤਾ ਹੈਗਾ ਖੋਲ ਕੇ। ਚਲੋ ਜੀ ਖੋਲੋ। ਲਓ ਜੀ ਦੋਸਤੋ, ਖੋਲੋ, ਦੇਖਦੇ ਹਾਂ ਕੀ ਹੋ। ਓਏ ਚਾਕੂ ਨਾ ਸੀ ਹੱਥ 'ਚ ਖਾ ਲਿਓ ਯਾਰ, ਹੌਲੀ ਹੌਲੀ ਪਰਾਂ ਹੋ ਜਾਓ ਨਾਲੇ। ਓ ਯਾਰ, ਸਾਡੇ ਬੰਦੇ ਨਾ ਉਹ ਨੇ ਹੜਕਾਏ, ਕੀ ਕਹਿੰਦੇ ਨੇ ਉਹਨੂੰ?
इतने भी नहीं है।
ਹੈਂਗਰੀ, ਹੈਂਗਰੀ ਕਹਿੰਦੇ ਨੇ ਉਹਨੂੰ।
एंग्री।
ਲਓ ਜੀ ਦੋਸਤੋ,
डब्बा तो
इतनी सारी।
इतनी सारी।
ਦੇਖ।
ना तो सही गैस करा।
ਓਏ ਇਹ ਤਾਂ ਦੇਖ ਲਓ ਫਿਰ, ਖਾਲੀ ਤਾਂ ਨਹੀਂ।
उम्मीद नहीं थी।
ਓਏ ਹੋਏ ਹੋਏ, ਲਓ ਜੀ, ਲਓ ਜੀ, ਖਾਲੀ ਤਾਂ ਨਹੀਂ ਹੈਗੀਆਂ?
है इसमें।
ਹੈਗੇ ਇਸੇ।
हाँ, कितनी क्यूट है।
ਦੇਖਾ, ਸਾਨੂੰ ਵੀ ਦਿਖਾ ਦਿਓ ਕਿਹੜੀਆਂ ਹੁੰਦੀਆਂ ਨੇ। ਆਹ ਕੀ ਆ ਯਾਰ? ਇਹ ਤਾਂ ਯਾਰ, ਇਹ ਤਾਂ ਗੁੜੀਆ ਭੇਜਤੀਆਂ ਯਾਰ, ਆਹ ਕੱਪੜੇ ਨਹੀਂ ਭੇਜੇ, ਉਹ ਨਹੀਂ ਭੇਜੇ।
ये वाली है। इसमें लिखा है
ਓਏ।
एक सीक्रेट।
हाँ, एक सीक्रेट।
ਲਓ ਜੀ ਦੋਸਤੋ,
इसमें बताया हुआ है हैप्पीनेस के लिए होती है।
ओ तेरी, इतनी सारी labubu doll.
ਓ।
ओ वाह, ये देखो, कितनी सारी। वाह।
ये my God.
ਲੋ ਦੱਸ, ਸਵਾਦ ਹੀ ਗਲ ਗਿਆ ਯਾਰ। ਆਹ ਕੀ ਸਵਾਦ ਹੀ ਗਲ ਗਿਆ ਯਾਰ ਇਹਦਾ ਯਾਰ।
बहुत अच्छा लगा। अब मैं
ओ तेरी।
मैं।
ਓਏ ਤੇਰੇ।
कितनी सारी है ये, काउंट करना। 1, 2।
ਲੋ ਯਾ ਕੀ ਹੈ ਇਹਦੇ? ਦੇਖਾਂ ਆਹ ਕੀ ਆ।
पेप्सी पी रही है।
ਓਏ ਹੋਏ।
My God.
ਓਏ ਲਓ ਜੀ ਦੋਸਤੋ।
ओ my God, और दो।
होप।
ਲਓ ਜੀ, ਸਾਰੇ ਐ ਟੰਗ ਲਓ ਦੋ ਦੋ ਕਰਕੇ, ਐ ਕਰਕੇ।
यकीन नहीं हो रहा, मैंने सही बोला।
ਲਓ ਜੀ, ਐ ਟੰਗ ਲਓ, ਫਿਰ ਆਪਾਂ ਉਹ ਲਾਵਾਂਗੇ ਨਾਲੇ, ਕੀ ਕਹਿੰਦਾ, ਥੰਬ ਲੈਣ ਵੀ ਲਾ ਲਾਂਗੇ। ਦੋ ਦੋ ਨੈਂਸੀ, ਦੋ ਐ ਰੱਖ, ਤੂੰ ਵੀ ਐ। ਇਹਨੂੰ ਦੇ ਦੇ, ਨੈਂਸੀ ਨੂੰ ਦੇ ਦੇ ਇੱਕ। ਹਾਂ।
ये वाला।
ਹਾਂ, ਚਲੋ।
ये ले लो।
ਐਦਾਂ ਐ ਕਰ, ਹਾਂ, ਐਵੇਂ ਕਰ ਲਓ ਜਿਵੇਂ ਆ ਕਰ ਰਿਹਾ।
सारी मेरी है।
ਖੜ ਜਾ, ਖੜ ਜਾ, ਖੜ ਜਾਓ, ਖੜ ਜਾਓ, ਸਾਰੇ ਤੁਹਾਡੀ ਨੇ। ਤੇ ਦੇਖੋ ਜੀ ਦੋਸਤੋ, ਕਿੰਨੀਆਂ ਲਬੂਬੂ ਡੋਲਾਂ ਨੇ, ਦੇਖੋ ਦੋਸਤੋ।
ਲਬੂਬੂ।
ਓਏ ਹੋਏ।
हाँ, मेरे को तो बहुत क्यूट लगती है सारी।
ਓਏ ਹੋਏ ਹੋਏ ਦੋਸਤੋ, ਕਿੰਨੀਆਂ ਸਾਰੀਆਂ।
ये कितनी क्यूट है।
ਲਓ ਜੀ, ਗਿਫਟ ਆਇਆ ਹੈ। ਦੇਖੋ ਜੀ ਦੋਸਤੋ, ਕਿੰਨੀਆਂ ਸਾਰੀਆਂ ਵਿਸ਼ਾਲ ਸ਼ਰਮੇ ਨੇ ਗਿਫਟ ਭੇਜਿਆ ਹੈ। ਦੇਖੋ ਜੀ ਦੋਸਤੋ,
My God,
किसने?
ਕਿੰਨਾ ਗਿਫਟਾਂ ਹੀ ਗਿਫਟ ਆਈਆਂ ਨੇ।
इतनी सारी।
ਓਏ ਹੋਏ ਹੋਏ,
वाह, कितनी क्यूट है।
ਆਹ ਦੇਖੋ ਜੀ, ਦੇਖ ਲਓ, ਇਧਰੋਂ ਕਰਕੇ ਤਾਂ ਦਿਖਾ ਦੋ, ਦਿਖਾਓ ਤਾਂ ਸਹੀ।
ये मेरी है, ये मेरी है, ये मेरी है, ये सारी मेरी है।
ये देखो, ये तो पूरे डांसर लग रही है, आज नहीं छोड़ूंगी मैं।
ओ डोंडो मम्मा
ਓ ਹਾਂ, ਇਹ ਦਿਖਾ।
हाँ, ये पक्का इन रेड बॉक्स में आई है।
हाँ देखो, ओ तेरी, ओ
ओह,
ਓ
my God, आगे, ओ नो नो,
इसका भी रोटेट हो रहा है।
ਓਏ, ਸਾਰਿਆਂ ਦੇ ਉਹ ਘੁੰਮਦੇ ਨੇ ਓਏ,
इसके पैर देखो, वाह।
ਸਾਰਿਆਂ ਦੇ ਘੁੰਮਦੇ ਨੇ, ਕਮਾਈ।
पैर भी घूमते हैं,
ओए होए,
ਦੇਖਾਂ, ਇਧਰੋਂ ਦਿਖਾ ਦੋ।
हाथ भी, पैर भी।
ओ ओए, पैर भी उल्टे हो रहे इसके तो।
हाय, कोका कोला में से है।
ਓਏ, ਤਾਂ ਹੀ ਤਾਂ ਲਿਖਿਆ ਹੋਇਆ ਤੇ ਕਿ 15 ਪਲੱਸ ਸਾਲ ਦੇ ਉਹਨਾਂ ਨੂੰ ਦਿਖਾਣੀਆਂ ਨਹੀਂ ਹੈਗੀਆਂ ਇਹ। ਆਦੇ ਲਿਖਿਆ ਹੋਇਆ, ਵਾਰਨਿੰਗ ਦਿੱਤੀ ਹੋਈ ਹੈ।
15 प्लस बच्चों को दिखानी नहीं कि नहीं दिखानी है।
ਦਿਖਾਣੀ ਹੈ, ਵਾਰਨਿੰਗ ਆਦੇ ਲਿਖਿਆ ਹੋਇਆ, ਵਾਰਨਿੰਗ
स्मॉल पार्ट्स, इधर कुछ और भी।
ਲਿਖਿਆ ਹੋਇਆ।
Talking her for children under 3 years old.
वैसे भी सारे ऐसे बोलते हैं भूत।
15 ਵੀ ਲਿਖਿਆ ਹੋਇਆ, ਜਿਹੜੀਆਂ ਆਹ ਵਾਲੀਆਂ ਨੇ ਤੇ 15 ਲਿਖਿਆ ਹੋਇਆ ਸ਼ਾਇਦ, ਮੈਂ ਦੇਖਿਆ ਸੀ।
काली वाली पे लिखा होगा
ਹਾਂ,
वार्निंग स्मॉल, इसमें भी 3, वहाँ एजेस 15 प्लस।
ਆਹ ਦੇਖ, ਆਹ ਦੇਖ। ਫੇਰ
मैं तो 10 साल की।
मैं भी अभी 15 की हूँ।
पर ये मेरी सारी है, मेरी है, ये मेरी है, ये मेरी है।
ਓਏ, ਕਿੰਨੀਆਂ ਲਬੂ ਡੋਲ।
सारी इसने ले ली, कब्जा कर लिया इसने।
वाह, बाय।
ਦੇਖੋ, ਉਰੇ ਰੱਖੋ ਪਹਿਲਾਂ, ਦੇਖੋ, ਦੇਖਦੇ ਆ ਫਿਰ ਕਿਹੋ ਜਿਹੀਆਂ ਨੇ। ਸਾਰੀਆਂ ਲੰਮੀਆਂ ਪਾ ਦੇ। ਹਾਂ, ਐ ਖੜਾ ਦੇ, ਖੜਾਓ ਖੜਾਓ ਸਾਰੀਆਂ, ਦੇਖਦੇ ਆ ਫਿਰ ਆਪਾਂ।
हाँ,
ਓਏ ਹੋਏ ਹੋਏ,
ये तो सारे रियल है।
ਓਏ ਹੋਏ,
हाँ, यकीन नहीं होया मेरे को तो सच्ची में।
ਉਹ ਤੇਰੀ, ਦੇਖੋ ਜੀ।
इतनी सारी, ये तो कह रही है नाच नहीं छोड़ूंगी तेरे को।
कितने तो क्यूट है मम्मा, उसे अब ऐसे क्या
4 8 हैं।
ਓ
और ये आठों की आठों में।
ਓਏ ਹੋਏ ਹੋਏ, ਕਿੰਨੀਆਂ ਸਾਰੀਆਂ ਨੇ ਦੋਸਤੋ।
वाह,
ਚਲੋ ਜੀ ਦੋਸਤੋ, ਹੁਣ ਆਪਾਂ ਦੇਖਦੇ ਹਾਂ ਇਹਨਾਂ ਦਾ ਕਰਨਾ ਕੀ ਆ। ਲੋਕ ਡਰ ਜਾਂਦੇ ਨੇ, ਐਂ ਕਰ ਦਿੰਦੇ ਨੇ, ਇਹ ਰਾਤ ਨੂੰ ਫਿਰ ਮੰਜੇ ਤੇ ਬੈਠ ਜਾਂਦੀਆਂ ਨੇ।
ऐसा कुछ नहीं होता, वो झूठ बोलते हैं, भूत भूत कुछ नहीं होता।
ਉਹ ਲੈ ਆ ਦੇਖੋ, ਆ ਦੇਖੋ, ਇਹ ਸਾਰੇ ਨਾ ਖਤਰਨਾਕ ਨੇ, ਖਤਰਨਾਕ।
कितने क्यूट है।
ਦੇਖੋ ਜੀ ਦੋਸਤੋ।
पापा जी नकली तो है क्या है?
ये तो नैन्सी को हाथ दिखा रही।
ਲਓ ਜੀ ਦੋਸਤੋ, ਚਲੋ ਜੀ, ਮਿਲਦੇ ਆ ਫਿਰ ਥੋੜੀ ਦੇਰ, ਸਾਡੇ ਨਾਲ ਬਣੇ ਰਹੋ।
हाँ
ਦੇਖ ਲਓ ਜੀ ਕਿੰਨੀਆਂ ਡੋਲਾਂ ਹੀ ਡੋਲਾਂ ਨੇ।
वाह, अब मैं बैग में लटकाऊंगी।
वाह,
ਓਏ ਹੋਏ ਹੋਏ, ਲਓ ਜੀ ਦੇਖੋ ਦੋਸਤੋ, ਮੈਂ ਕਨਾਲਾ ਖੇਰਿਆ ਲਗੂ ਡੋਲ ਨਾਲ।
लबूबू इतना सुंदर नाम है उसका, गंदा कर दिया।
ਲਬੂਬੂ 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 ਲਬੂਬੂ
तेरे पापा को तो दो जन्म लेने पड़ेंगे इसका नाम लेने के लिए।
ਲਬੂਬੂ labubu doll ਹੈ ਦੋਸਤੋ, ਲਬੂਬੂ।
देखो इसकी गर्दन घूम गई।
ਦੇਖੋ ਜੀ ਗਰਦਨ ਘੁੰਮੇ ਹੋਣੀ। ਲਬੂ ਜੀ ਡੋਲ, ਲਬੂ ਜੀ। ਪਰ ਛੋਟੇ ਬੰਦਿਆਂ ਨੂੰ ਕਹਿੰਦੇ ਬੱਚਿਆਂ ਨੂੰ ਦੇਣੇ ਚਾਹੀਦੇ। ਚਲੋ ਕੋਈ ਗੱਲ ਨਹੀਂ।
ओ कितनी
ਚਲੋ ਜੀ ਮਿਲਦੇ ਆ ਫਿਰ ਆਪਾਂ ਰਾਤ ਸ਼ਾਮ ਨੂੰ ਕੁਝ ਲੈ ਕੇ ਆਉਂਦੇ ਆ, ਠੀਕ ਆ?
तुम तक तक तुम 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 तक तक तुम।
ਫਿਰ ਮਿਲਾਂਗੇ ਤੁਹਾਨੂੰ, ਠੀਕ ਆ ਮਿੱਤਰੋ। ਓ ਜੀ ਮਿੱਤਰੋ ਦੇਖੋ ਜੀ, ਅੱਜ ਦੇ ਕਹਿੰਦੇ ਪਾਪਾ ਦੀਆਂ ਪਰੀਆਂ ਆਉਂਦੀਆਂ ਨੇ ਜਿਹੜੀਆਂ, ਉਹਨਾਂ ਨੂੰ ਕੀ ਬਣਾਉਣਾ ਆਉਂਦਾ ਏ? ਬਸ ਇੱਕ ਬ੍ਰੈਡ ਦਾ, ਇੱਕ ਮੈਗੀ, ਇੱਕ ਬ੍ਰੈਡ ਤੇ ਇੱਕ ਬਸ ਮੈਗੀ ਤੇ ਬ੍ਰੈਡ, ਬਸ ਇਹਨਾਂ ਦਾ ਹੀ।
मैगी बस। नहीं, शाही टुकड़ा भी बनाया था दीदी ने, वो टेस्टी वाला सुबह।
ਇਹਨਾਂ ਨੂੰ ਸਿਰਫ ਬ੍ਰੈਡ ਤੇ ਇੱਕ ਉਹ ਬਣਾਉਣੇ ਆਉਂਦੇ ਨੇ, ਕੀ ਕਹਿੰਦੇ ਹੁੰਦੇ ਨੇ, ਮੈਗੀ। ਹੋਰ ਇਹਨਾਂ ਨੂੰ ਕੁਛ ਨਹੀਂ ਆਉਂਦਾ ਬਣਾਉਣਾ। ਇਹਨਾਂ ਨੂੰ ਇੱਲ ਦਾ ਕੁੱਕੜ ਨਹੀਂ ਆਉਂਦਾ ਬਸ ਇਹਨਾਂ ਨੂੰ।
मेरे को तो मैगी भी नहीं आती।
नैन्सी प्लेट दी वो
ਨੈਂਸੀ ਨੂੰ ਤਾਂ ਹਜੇ ਤੱਕ ਕੁਛ ਨਹੀਂ ਆਉਂਦਾ, ਸੋਨੀ ਤਾਂ ਫਿਰ ਵੀ ਬਣਾ ਲੈਂਦੀ ਆ ਮੈਗੀ।
मुझे रोटी आती है।
प्लेट
ਅੱਛਾ ਜੀ, ਤੈਨੂੰ ਰੋਟੀ, ਤੇਰੀ ਮਾਂ ਨੂੰ ਨਹੀਂ ਆਈ ਹੁਣ ਤੱਕ ਰੋਟੀ ਤਾਂ।
प्लेट।
ਲਓ ਜੀ ਮਿੱਤਰੋ ਦੇਖੋ ਜੀ, ਸੈਂਡਵਿਚ ਖਾਓ, ਬਣਾ ਰਹੀ ਆ ਸੁਨੇਹਾ ਰਾਣੀ, ਬਣਾ ਰਹੀ ਆ ਸੈਂਡਵਿਚ। ਤੇ ਸੈਂਡਵਿਚ ਦੇਖੋ ਜੀ ਇੰਨਾ ਟੇਸਟੀ ਆ, ਬਹੁਤ ਸਵਾਦ ਆ। ਤੇ ਦੇਖੋ ਦੋਸਤੋ, ਇਹਨਾਂ ਦੇ ਉਹ ਤਾਂ ਵੱਢ ਲਓ ਇਹਨਾਂ ਨੂੰ।
हाँ
ਲਓ ਜੀ ਮਿੱਤਰੋ ਦੇਖੋ, ਕੱਟ ਕੇ ਦਿਖਾ ਇਹਦੇ ਵਿੱਚ ਕੀ ਕੁਛ ਪਾਇਆ ਹੋਇਆ। ਲਓ ਜੀ ਦੋਸਤੋ,
वाओ।
ਗਰਮ ਗਰਮ ਬਹੁਤ ਸਵਾਦ ਹੈ ਦੋਸਤੋ, ਬਹੁਤ ਟੇਸਟੀ ਬਣਾਇਆ ਇਹ। ਲਓ ਜੀ ਸੌਸ ਨਾਲ ਖਾ ਲਈ ਥੋੜੀ ਜਿਹੀ।
मुझे फटाफट बना।
ਪਹਿਲਾਂ ਬਿਨਾਂ ਉਹਦੇ ਤੇ ਐ ਗਰਮ ਕਰੇ ਹੋਏ,
पहले जो दो बनाए थे, हाँ वो बिना उसके थे, ये
वो
ਉਹ ਬਿਨਾਂ
ऐसे
ट्राई था, वो ट्राई था, वो ट्राई।
ਔਰ ਬਹੁਤ ਸਵਾਦ ਸੀ ਉਹ ਵੀ। ਆ ਵੀ ਇਹ ਫਰਾਈ ਨੇ, ਹੈ ਕੀ ਕਹਿੰਦੇ ਨੇ ਇਹ?
ये टोस्ट, हाँ वो
ਇਹ ਟੋਸਟ ਨੇ, ਇਹਦੇ ਵਿੱਚ ਕਰੇ ਨੇ ਆਪਣੇ ਲਵੇ। ਆ ਵੀ ਆ, ਦੋਨੇ ਚੀਜ਼ਾਂ ਨੇ ਆਪਣੇ ਲਵੇ ਦੋਸਤੋ। ਤੇ ਚਲੋ ਜੀ ਦੋਸਤੋ, ਮਿਲਦੇ ਆ ਫਿਰ ਥੋੜੀ ਦੇਰ, ਸਾਡੇ ਨਾਲ ਬਣੇ ਰਹੋ, ਠੀਕ ਆ ਦੋਸਤੋ। ਇੱਧਰ ਤਾਂ ਬਣ ਗਏ, ਰੈਡੀ ਸ਼ੈਡੀ ਹੋ ਗਏ, ਖਾ ਲਓ ਬਾਈ, ਠੀਕ ਆ ਜੀ।
अभी तो बहुत।
ਹੈਲੋ ਦੋਸਤੋ, ਲਓ ਜੀ ਆ ਗਏ ਅਸੀਂ ਘਰੇ। ਦੇਖੋ ਜੀ, ਤੇ ਬੱਬੂ ਡੋਲ ਹੈਗੇ ਨੇ ਆਪਣੇ ਲਵੇ।
बब्बू डोल, बब्बू डोल है, इतना सुंदर नाम है बब्बू बब्बू labubu doll.
ਕਿਆ ਨਾਮ ਹੈ? ਲਬੂਬੂ, labubu doll ਹੈ, ਲਬੂਬੂ।
लबू लबू
ਲਓ ਜੀ ਦੇਖੋ ਜੀ ਕਿਵੇਂ ਖੰਡਿਆਰ ਖੜਾਇਆ ਹੋਇਆ।
ये वो देखो, वो देखो।
ਹਾਂ ਲਓ ਜੀ ਦੇਖੋ ਜੀ ਕਿਵੇਂ ਖੰਡਿਆਰ ਖੜਾਇਆ ਹੋਇਆ ਦੇਖੋ ਇਹਨਾਂ ਨੇ। ਤੇ ਆਹ ਠਾਕੁਰ ਜੀ ਦਾ ਦੇਖੋ ਤੁਸੀਂ ਝੂਲਾ, ਤੇ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਤੇ ਹੁਣ ਵੀ ਦੇਖੋ ਦੋਸਤੋ। ਚਲੋ ਜੀ, ਕੱਲ੍ਹ ਨੂੰ ਜਨਮ ਅਸ਼ਟਮੀ ਹੈ, ਤੁਹਾਨੂੰ ਐਡਵਾਂਸ ਬਹੁਤ ਬਹੁਤ ਮੁਬਾਰਕਾਂ। ਅੱਜ 15 ਅਗਸਤ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੇ ਲਓ ਜੀ ਦੋਸਤੋ, ਕੱਲ੍ਹ ਨੂੰ ਮਿਲਾਂਗੇ ਵਧੀਆ ਵਲੌਗ ਦੇ ਨਾਲ, ਠੀਕ ਆ ਦੋਸਤੋ। ਚਲੋ ਜੀ ਮਿਲਦੇ ਆ ਸਾਰੇ, ਬਾਏ ਬਾਏ ਕਰੋ, bye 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 bye, ਮੈਂ ਤਾਂ ਬਾਏ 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 ਬਾਏ।